ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਵੀਰ ਕੌਰ ਜੱਸੀ। ਇੱਕ ਪਾਸੇ ਅੰਮ੍ਰਿਤਸਰ ਵਿੱਚ ਧਾਰਮਿਕ ਟਕਰਾਵ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸਿੱਖ ਹਿੰਦੂ ਜਥੇਬੰਦੀਆਂ ਦੇ ਵੱਲੋਂ ਪਾਸਟਰਾਂ ਤੇ ਲੋਕਾਂ ਨੂੰ ਭਰਮਾਉਣ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਦੂਸਰੇ ਪਾਸੇ ਅੰਮ੍ਰਿਤਸਰ ਵਿੱਚ ਭਗਤਾਂ ਵਾਲੇ ਦਾਣਾ ਮੰਡੀ ਨੇੜੇ ਕ੍ਰਿਸਚਨ ਭਾਈਚਾਰੇ ਦੇ ਵੱਲੋਂ ਇੱਕ ਵੱਡਾ ਸਮਾਗਮ ਆਯੋਜਿਤ ਕੀਤਾ ਜਾ ਰਿਹਾ ਹੈ। ਆਉਣ ਵਾਲੀ ਤੀਹ ਜੁਲਾਈ ਨੂੰ ਇਹ ਸਮਾਗਮ ਹੋਵੇਗਾ। ਪਿਆਰ ਦੇ ਤਹਿਤ ਇਹ ਸਮਾਗਮ ਹੋ ਰਿਹਾ ਹੈ। ਇਸ ਸਮਾਗਮ ਦੇ ਵਿੱਚ ਸੁਖਵਿੰਦਰ ਰਾਜਾ ਮਨਿਸਟਰੀ ਖਾਸ ਤੌਰ ਤੇ ਸ਼ਾਮਿਲ ਹੋਣਗੇ। ਆਸ-ਪਾਸ ਦੇ ਪਿੰਡਾਂ ਦੇ ਪਾਸਟਰ ਸਹਿਬਾਨ ਵੀ ਇਸ ਸਮਾਗਮ ਦੇ ਵਿੱਚ ਉਚੇਚੇ ਤੌਰ ਤੇ ਸ਼ਿਰਕਤ ਕਰਨਗੇ। ਇਸ ਸਮਾਗਮ ਦੇ ਵਿੱਚ ਵੱਖ-ਵੱਖ ਇਲਾਕਿਆਂ ਤੋਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਸ਼ਾਮਿਲ ਹੋਣਗੀਆਂ। ਤੇ ਨਾਲ ਹੀ ਜਾਣਕਾਰੀ ਸਾਂਝੀ ਕਰ ਦਈਏ ਕਿ ਭਾਰਤੀ ਸੱਭਿਆਚਾਰ, ਭਾਈਚਾਰੇ ਅਤੇ ਪਿਆਰ ਦਾ ਸੁਨੇਹਾ ਫੈਲਾਉਣ ਦੇ ਲਈ ਇਹ ਵੱਡਾ ਇਕੱਠ ਕੀਤਾ ਜਾਵੇਗਾ। ਸਮਾਗਮ ਦੌਰਾਨ ਵੱਡੀ ਪ੍ਰਾਰਥਨਾ ਸਭਾ ਕੀਤੀ ਜਾਵੇਗੀ, ਜਿਸ ਦਾ ਮੁੱਖ ਉਦੇਸ਼ ਲੋਕਾਂ ਵਿੱਚ ਸਹਿਯੋਗ, ਸੇਵਾ ਅਤੇ ਪਿਆਰ ਦੀ ਭਾਵਨਾ ਪੈਦਾ ਕਰਨਾ ਹੈ। ਸੰਗਠਨ ਦੇ ਪ੍ਰਧਾਨ ਨੇ ਦੱਸਿਆ ਹੈ ਕਿ ਇਹ ਸਮਾਗਮ ਹਰ ਵਰਗ, ਹਰ ਧਰਮ ਅਤੇ ਭਾਈਚਾਰੇ ਦੇ ਲੋਕਾਂ ਦੇ ਲਈ ਖੁੱਲ੍ਹਾ ਹੈ। ਇਸ ਵਿੱਚ ਹਜ਼ਾਰਾਂ ਸੰਗਤਾਂ ਦੇ ਪਹੁੰਚਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਆਯੋਜਕਾਂ ਨੇ ਸਾਰੀਆਂ ਸੰਗਤਾਂ ਨੂੰ ਸਮੇਂ ਸਿਰ ਪਹੁੰਚਣ ਦੀ ਅਪੀਲ ਕੀਤੀ ਹੈ ਤਾਂ ਜੋ ਇਸ ਪ੍ਰਾਰਥਨਾ ਸਮਾਗਮ ਦੇ ਵਿੱਚ ਪੂਰਾ ਆਨੰਦ ਲਿਆ ਜਾ ਸਕੇ ਅਤੇ ਲੋਕ ਪਿਆਰ ਤੇ ਏਕਤਾ ਦਾ ਸੁਨੇਹਾ ਲੈ ਕੇ ਆਪਣੇ ਘਰ ਵਾਪਸ ਪਰਤ ਸਕਣ।
ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਗੋਪੀ ਸੁਖਵਿੰਦਰ ਰਾਜਾ ਮਨਿਸਟਰੀ ਤੋਂ, ਔਰ ਅੱਜ ਅਸੀਂ ਦਸ ਜੁਲਾਈ ਨੂੰ ਇਕੱਠੇ ਹੋਏ ਹਾਂ ਪ੍ਰਭੂ ਦੇ ਦਾਸ ਪਾਸਟਰ ਰਘਬੀਰ ਸਿੰਘ ਹੈਪੀ ਜੀ ਉਹਨਾਂ ਦੇ ਚਰਚ ਵਿੱਚ। ਤੇ ਅੱਜ ਸਾਡੇ ਇਕੱਠੇ ਹੋਣ ਦਾ ਜਿਹੜਾ ਕਾਰਨ ਆ, ਉਹ ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਤੁਸੀਂ ਫੇਸਬੁੱਕ ਦੇ ਮਾਧਿਅਮ ਦੇ ਰਾਹੀਂ, YouTube ਦੇ ਮਾਧਿਅਮ ਦੇ ਰਾਹੀਂ ਤੁਸੀਂ ਦੇਖਿਆ ਹੋਵੇਗਾ ਕਿ ਸੁਖਵਿੰਦਰ ਰਾਜਾ ਮਨਿਸਟਰੀ ਦੇ ਵੱਲੋਂ ਤੀਹ ਜੁਲਾਈ ਨੂੰ ਭਗਤਾਂ ਵਾਲਾ ਦਾਣਾ ਮੰਡੀ ਦੇ ਵਿੱਚ ਤੀਹ ਜੁਲਾਈ ਨੂੰ ਬਹੁਤ ਵੱਡਾ ਪਿਆਰ ਦਾ ਸੁਨੇਹਾ ਸਭਾ ਕੀਤਾ ਜਾ ਰਿਹਾ ਹੈ। ਤੋ ਅੱਜ ਸਾਡੇ ਨਾਲ ਪ੍ਰਭੂ ਦੀਆਂ ਮਹਾਨ ਸ਼ਖਸੀਅਤਾਂ ਔਰ ਕੌਮ ਦੇ ਨੁਮਾਇੰਦੇ, ਜਿੱਦਾਂ ਤੁਸੀਂ ਜਾਣਦੇ ਹੋ, ਪ੍ਰਧਾਨ ਜੌਨ ਕੋਟਲੀ ਜੀ ਔਰ ਬਿਸ਼ਪ ਸਾਹਿਬ ਪਾਸਟਰ ਰਘਬੀਰ ਸਿੰਘ ਹੈਪੀ ਜੀ ਔਰ ਹੋਰ ਵੀ ਪ੍ਰਭੂ ਦੇ ਦਾਸ ਚੇਅਰਮੈਨ ਸਾਹਿਬ ਸੁਖਦੇਵ ਗਿੱਲ ਜੀ ਔਰ ਪ੍ਰਭੂ ਦੇ ਦਾਸ ਪਾਸਟਰ ਗੁਰਵਿੰਦਰ ਜੀ, ਪਾਸਟਰ ਬਲਵਿੰਦਰ ਸੋਨੂ ਜੀ, ਪਾਸਟਰ ਦਲਬੀਰ ਜੀ, ਪਾਸਟਰ ਬਲਜੀਤ ਜੀ ਔਰ ਹੋਰ ਵੀ ਖੁਦਾ ਦੇ ਖਾਦਮ ਇਸ ਜਗ੍ਹਾ ਤੇ ਇਕੱਤਰ ਹੋਏ ਨੇ।
ਜਿਹੜਾ ਇਹ ਜਿਹੜੇ ਪ੍ਰੈਸ ਕਾਨਫਰੰਸ ਰੱਖੀ ਗਈ ਆ, ਉਹ ਇਹ ਹੈ ਕਿ ਤੀਹ ਜੁਲਾਈ ਨੂੰ ਸੁਖਵਿੰਦਰ ਰਾਜਾ ਮਨਿਸਟਰੀ ਦੇ ਵੱਲੋਂ ਔਰ ਭਗਤਾ ਵਾਲਾ ਦਾਣਾ ਮੰਡੀ ਦੇ ਵਿੱਚ ਔਰ ਬਹੁਤ ਵੱਡਾ ਮਸੀਹ ਪਿਆਰ ਦਾ ਸੁਨੇਹਾ ਸੰਮੇਲਨ ਜਿਹੜਾ ਕੀਤਾ ਜਾ ਰਿਹਾ, ਜਿਸ ਵਿੱਚ ਅੱਜ ਸਾਰੇ ਹੀ ਪ੍ਰਭੂ ਦੇ ਦਾਸ ਔਰ ਬਿਸ਼ਪ ਸਾਹਿਬਾਨਾਂ ਵੱਲੋਂ ਔਰ ਮੇਰੇ ਵੱਲੋਂ, ਯਾਨੀ ਕਿ ਸੁਖਵਿੰਦਰ ਰਾਜਾ ਮਨਿਸਟਰੀ ਦੇ ਵੱਲੋਂ ਆਪ ਸਭ ਨੂੰ ਹੱਥ ਜੋੜ ਕੇ ਅਪੀਲ, ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਤੀਹ ਜੁਲਾਈ ਨੂੰ, ਦੇਖੋ, ਇਹ ਜਿਹੜਾ ਪ੍ਰੋਗਰਾਮ ਦਾ ਨਾਮ ਹੈ, ਇਹਦਾ ਨਾਮ ਹੈ ਪਿਆਰ ਦਾ ਸੁਨੇਹਾ। ਤੋਂ ਪ੍ਰਭੂ ਦੇ ਦਾਸ ਪਾਸਟਰ ਸੁਖਵਿੰਦਰ ਰਾਜਾ ਜੀ ਤੀਹ ਜੁਲਾਈ ਨੂੰ ਦਿਨ ਬੁੱਧਵਾਰ ਪਿਆਰ ਦਾ ਸੁਨੇਹਾ ਲੈ ਕੇ ਔਰ ਭਗਤਾ ਵਾਲਾ ਦਾਣਾ ਮੰਡੀ 'ਚ ਪਹੁੰਚ ਰਹੇ ਹੈ। ਸੋ ਮੇਰੀ ਹੱਥ ਜੋੜ ਕੇ ਆਪ ਸਭ ਨੂੰ ਅਪੀਲ ਹੈ ਕਿ ਅਸੀਂ ਇਕੱਤਰਤਾ ਦਾ ਸਬੂਤ ਦੇਣਾ ਹੈ, ਅਸੀਂ ਇੱਕ ਦੂਜੇ ਨੂੰ ਇਕੱਠੇ ਹੋਣ ਦਾ ਸਬੂਤ ਦੇਣਾ ਹੈ, ਜਿੱਦਾਂ ਕਿ ਬਾਈਬਲ ਦਾ ਹੁਕਮ ਆ ਔਰ ਪ੍ਰਭੂ ਯੀਸ਼ੂ ਨੇ ਵੀ, ਯਹੋਵਾ ਪਰਮੇਸ਼ਰ ਨੇ ਵੀ ਆਖਿਆ ਵਾ, ਕਿੰਨੀ ਸੋਹਣੀ ਗੱਲ ਆ ਜੇਕਰ ਭਰਾ ਮਿਲ ਜੁਲ ਕੇ ਰਹਿਣ। ਸੋ ਪ੍ਰਭੂ ਦੇ ਦਾਸ ਦਾ ਮੇਨ ਜਿਹੜਾ ਮਕਸਦ ਇਹ ਹੈ, ਜੋ ਭਗਤਾਂ ਵਾਲਾ ਦਾਣਾ ਮੰਡੀ ਦੇ ਅੰਦਰ ਜਿਹੜਾ ਮੀਟਿੰਗ ਕਰਨ ਦਾ, ਪ੍ਰੋਗਰਾਮ ਕਰਨ ਦਾ, ਪਿਆਰ ਦਾ ਸੁਨੇਹਾ ਸਭਾ ਕਰਨ ਦਾ ਜਿਹੜਾ ਮੇਨ ਮਕਸਦ ਇਹ ਇਹ ਹੈ ਕਿ ਅਸੀਂ ਸਾਰੇ ਇਹ ਪਿਆਰ ਦਾ ਸਬੂਤ ਦਈਏ, ਅਸੀਂ ਸਾਰੇ ਹੀ ਇਕੱਤਰਤਾ ਦਾ ਸਬੂਤ ਦਈਏ ਤੇ ਸਾਰੇ ਹੀ ਬਿਸ਼ਪ ਸਾਹਿਬਾਨਾਂ ਨੂੰ, ਲੀਡਰ ਸਾਹਿਬਾਨਾਂ ਨੂੰ, ਐਲਡਰ ਸਾਹਿਬਾਨਾਂ ਨੂੰ, ਪ੍ਰੋਫਟਾਂ ਨੂੰ ਔਰ ਰੈਵਰੈਂਡ ਜਿੰਨੇ ਵੀ ਖੁਦਾ ਦੇ ਖਾਦਮ ਵੱਖ-ਵੱਖ ਧਰਤੀ ਤੇ ਸੇਵਾ ਕਰ ਰਹੇ ਆ, ਮੇਰੀ ਉਹਨਾਂ ਨੂੰ ਇਹ ਅਪੀਲ ਹੈ ਔਰ ਨਿਮਰਤਾ ਸਹਿਤ ਇਹ ਬੇਨਤੀ ਹੈ ਕਿ ਤੀਹ ਜੁਲਾਈ ਦਿਨ ਬੁੱਧਵਾਰ, ਸਮਾਂ ਹੈ ਸ਼ਾਮ ਛੇ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ, ਆਪ ਸਾਰੇ ਜ਼ਰੂਰ ਪਹੁੰਚੋ ਤੇ ਇਸ ਪਿਆਰ ਦੇ ਸੁਨੇਹਾ ਸਭਾ ਦੀਆਂ ਜਿਹੜੀਆਂ ਵਾ ਰੌਣਕਾਂ ਨੂੰ ਵਧਾਇਆ ਜਾਵੇ।
ਸਰ, ਕੋਈ ਵੀਆਈਪੀ ਉੱਥੇ ਆ ਰਹੇ ਆ ਤੇ ਨਾਲੇ ਕਿੰਨੀਆਂ ਕੁ ਸੰਗਤਾਂ ਦਾ ਉੱਥੇ ਇਕੱਠ ਹੋਣ ਨੂੰ ਦੇਖਣ ਨੂੰ ਮਿਲ ਸਕਦਾ ਹੈ ਤੇ ਨਾਲੇ ਪਿਆਰ ਦਾ ਸੁਨੇਹਾ ਕੀ ਕਿਉਂ ਰੱਖਿਆ ਗਿਆ ਹੈ?
ਵੇਖੋ ਜੀ, ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਪਿਆਰ ਦਾ ਸੁਨੇਹਾ ਇਸ ਕਰਕੇ ਰੱਖਿਆ ਗਿਆ ਹੈ ਕਿ ਅਸੀਂ ਸਾਰੇ ਹੀ ਮਸੀਹ ਭਾਈਚਾਰਾ ਰਲ ਕੇ ਤੇ ਇਸ ਪਿਆਰ ਦੀ ਸੁਨੇਹਾ ਸਭਾ ਇਸ ਕਰਕੇ ਰੱਖਿਆ ਕਿ ਜਿਹੜੀਆਂ ਇੱਕ ਦੂਜੇ ਦੇ ਵਿੱਚ ਨਫ਼ਰਤ ਦਾ ਬੀਜ ਬੀਜਿਆ ਗਿਆ ਹੈ ਕਿਸੇ ਦੇ ਵੀ ਪ੍ਰਤੀ, ਚਾਹੇ ਕਿਸੇ ਕੌਮ ਦੇ ਪ੍ਰਤੀ। ਸੋ ਪਿਆਰ ਦੀ ਸਭਾ ਕਰਨ ਦਾ ਆਪਣਾ ਜਿਹੜਾ ਮੇਨ ਮਕਸਦ ਇਹ ਹੈ ਕਿ ਕਿਉਂਕਿ ਪ੍ਰਭੂ ਯੀਸ਼ੂ ਦੇ ਵਚਨ ਦੇ ਵਿੱਚ ਵੀ ਲਿਖਿਆ ਹੈ ਕਿ ਪਰਮੇਸ਼ਵਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਕਿ ਉਸ ਨੇ ਆਪਣਾ ਇਕਲੌਤਾ ਪੁੱਤਰ ਜਿਹੜਾ ਹੈ ਉਹ ਸੰਸਾਰ ਨੂੰ ਦੇ ਦਿੱਤਾ ਹੈ। ਸੋ ਮਸੀਹ ਦੀ ਬਾਣੀ ਔਰ ਪਰਮੇਸ਼ਰ ਦੀ ਬਾਣੀ ਸਾਨੂੰ ਪਿਆਰ ਕਰਨਾ ਸਿਖਾਉਂਦੀ ਹੈ। ਸੋ ਪ੍ਰਭੂ ਦੇ ਦਾਸ ਦਾ ਮੇਨ ਮਕਸਦ ਇਹ ਹੈ ਕਿ ਅਸੀਂ ਪਿਆਰ ਦਾ ਸੁਨੇਹਾ ਲੈ ਕੇ ਤੇ ਧਰਤੀ ਦੇ ਕੋਨੇ-ਕੋਨੇ ਜਾਈਏ। ਤਾਂ ਸੰਗਤਾਂ ਦਾ ਜਿਹੜਾ ਇਕੱਠ ਰੱਖਿਆ ਗਿਆ ਹੈ, ਉਹ ਹਜ਼ਾਰਾਂ ਦੇ ਹਿਸਾਬ ਦੇ ਨਾਲ ਜਿਹੜਾ ਸੰਗਤਾਂ ਦਾ ਜਿਹੜਾ ਹੈ ਉਹ ਇਕੱਠ ਰੱਖਿਆ ਗਿਆ। ਤੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਦੇਖੋ, ਸਾਡੇ ਵਿੱਚ ਪ੍ਰਧਾਨ ਜੌਨ ਕੋਲਡੀ ਜੀ ਔਰ ਹੋਰ ਵੀ ਪ੍ਰਭੂ ਦੇ ਅੰਮ੍ਰਿਤਸਰ ਦੇ ਮਹਾਨ ਸ਼ਖਸੀਅਤਾਂ ਇਸ ਜਗ੍ਹਾ ਤੇ ਮੌਜੂਦ ਹੈ। ਤੋ ਸੁਖਵਿੰਦਰ ਰਾਜਾ ਮਨਿਸਟਰੀ ਨੂੰ ਪਿਆਰ ਦੀ ਸੁਨੇਹਾ ਸਭਾ ਦੇ ਵਿੱਚ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਤੇ ਮੇਰਾ ਵਿਸ਼ਵਾਸ ਹੈ ਇਹ ਜਿਹੜੀ ਪਿਆਰ ਦੀ ਸਭਾ ਤੀਹ ਜੁਲਾਈ ਨੂੰ ਹੋਣ ਜਾ ਰਿਹਾ, ਬਹੁਤ ਵੱਡਾ ਭਾਰੀ ਇਸ ਜਗ੍ਹਾ ਤੇ ਇਕੱਠ ਹੋਵੇਗਾ। ਦੇਖੋ ਜੀ, ਸੁਖਵਿੰਦਰ ਰਾਜਾ ਮਿਨਿਸਟਰੀ ਦੀ ਆਪਣੀ ਟੀਮ ਹੈ। ਜੇਕਰ ਤੁਸੀਂ YouTube ਤੇ ਖੋਲੋਗੇ ਸੁਖਵਿੰਦਰ ਰਾਜਾ ਮਿਨਿਸਟਰੀ, ਤਾਂ YouTube ਤੇ ਤੁਹਾਨੂੰ ਵਰਸ਼ਿਪ ਟੀਮ ਮਿਲੇਗੀ। ਦੇਖੋ, ਉੱਥੇ ਬੜਾ ਅੱਛਾ ਪ੍ਰਬੰਧ ਹੈ ਔਰ ਖਾਣੇ ਦਾ ਬੜਾ ਵਧੀਆ ਪ੍ਰਬੰਧ ਕੀਤਾ ਗਿਆ ਹੈ ਔਰ ਪ੍ਰਭੂ ਦੇ ਸੇਵਕਾਂ ਦੇ ਲਈ ਵੀ ਆਈ ਪੀ ਪ੍ਰਬੰਧ ਕੀਤਾ ਗਿਆ ਹੈ ਔਰ ਜਿੰਨੇ ਵੀ ਕੌਮ ਦੇ ਨੁਮਾਇੰਦੇ ਜਿਹੜੇ ਰਾਤ ਦਿਨ ਪ੍ਰਭੂ ਦੇ ਸੇਵਕਾਂ ਲਈ ਦਿਨ ਪ੍ਰਤੀ ਦਿਨ ਜਾਗਦੇ ਨੇ, ਉਹਨਾਂ ਦੇ ਲਈ ਬੜੇ ਅੱਛੇ ਢੰਗ ਦਾ ਜਿਹੜਾ ਵਾ ਬੈਠਣ ਉੱਠਣ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਵਾ। ਪ੍ਰਸ਼ਾਸਨ ਵੱਲੋਂ ਵੀ ਦੇਖੋ, ਅਸੀਂ ਮਾਰਕੀਟ ਕਮੇਟੀ ਨੇ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ, ਪ੍ਰਸ਼ਾਸਨ ਦਾ ਵੀ ਇਸ ਵਕਤ ਸਾਨੂੰ ਪੂਰਾ ਸਹਿਯੋਗ ਹੈ।
ਜੀ ਸਰ, ਆਪਣਾ ਨਾਮ ਦੱਸ ਦਿਓ।
ਸਭ ਨੂੰ ਜੈ ਮਸੀਹ ਦੀ। ਮੈਂ John Kotli, President, Apostle Paul Sukhpal Rana Church, International President, World Christian Focus Committee. ਸੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਵੇਂ ਕਲਾਮ 'ਚ ਵੀ ਲਿਖਿਆ ਕਿ ਕਿੰਨਾ ਚੰਗਾ, ਕਿੰਨੀ ਚੰਗੀ ਗੱਲ ਹੈ ਕਿ ਭਾਈ ਮਿਲ ਕੇ ਵਸਣ। ਔਰ ਖਾਸ ਕਰਕੇ ਆ ਤੁਸੀਂ ਦੇਖ ਸਕਦੇ ਹੋ, ਤੀਹ ਤਰੀਕ ਨੂੰ ਜਿਹੜੀ ਬਹੁਤ ਵੱਡੀ ਕਨਵੈਨਸ਼ਨ ਜਿਹੜੀ ਅੰਮ੍ਰਿਤਸਰ ਦੀ ਧਰਤੀ ਉੱਪਰ ਹੋਣ ਜਾ ਰਹੀ ਹੈ, ਔਰ ਅਸੀਂ ਉਸ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਆਸ ਕਰਦੇ ਹਾਂ ਕਿ ਸਾਰੇ ਹੀ ਲੋਕ ਇਸ ਜਿਹੜੀ ਹੈ ਕਨਵੈਨਸ਼ਨ ਨੂੰ ਅਟੈਂਡ ਕਰਨਗੇ। ਇਸ ਜਿਹੜਾ ਪਿਆਰ ਦਾ ਸੁਨੇਹਾ, ਜਿਹੜਾ ਧਾਰਮਿਕ ਸੰਮੇਲਨ ਹੈ, ਇਹਦੇ ਵਿੱਚ ਆ ਕੇ ਪ੍ਰਭੂ ਦੀਆਂ ਵੱਡੀਆਂ ਭਾਰੀਆਂ ਆਸ਼ੀਸ਼ਾਂ ਤੇ ਬਰਕਤਾਂ ਨੂੰ ਪ੍ਰਾਪਤ ਕਰਨਗੇ। ਔਰ ਕਿਉਂਕਿ ਪਿਆਰ ਦਾ ਸੁਨੇਹਾ ਇਸ ਕਰਕੇ ਰੱਖਿਆ ਗਿਆ ਹੈ, ਕਿਉਂਕਿ ਮਸੀਹੀ ਭਾਈਚਾਰੇ ਦੇ ਅੰਦਰ ਜਿਹੜਾ ਸਾਡਾ ਪਵਿੱਤਰ ਗ੍ਰੰਥ ਬਾਈਬਲ ਹੈ, ਇਹ ਸਾਰੀ ਦੀ ਸਾਰੀ ਬਾਈਬਲ ਜਿਹੜੀ ਪਿਆਰ ਦੇ ਉੱਪਰ ਹੀ ਆਧਾਰਿਤ ਹੈ। ਲਿਖਿਆ ਆ, ਜੇਕਰ ਤੂੰ ਸਾਰੇ ਹੁਕਮਾਂ ਨੂੰ ਮੰਨਦਾ ਹੈ, ਪਿਆਰ ਨਹੀਂ ਕਰਦਾ, ਤੇ ਫਿਰ ਤੇਰੇ ਹੁਕਮਾਂ ਨੂੰ ਮੰਨਣਾ ਜਿਹੜਾ ਉਹ ਵਿਅਰਥ ਹੈ। ਸੋ ਇਸ ਕਰਕੇ ਆਓ ਰਲ ਮਿਲ ਕੇ ਚੰਗੇ ਪੰਜਾਬ ਦੀ, ਚੰਗੇ ਭਾਰਤ ਦੀ ਸਿਰਜਣਾ ਕਰੀਏ, ਕਿਉਂਕਿ ਪਿਆਰ ਦਾ ਸੁਨੇਹਾ ਸਿਰਫ ਮਸੀਹੀ ਲੋਕਾਂ ਲਈ ਨਹੀਂ ਆ, ਇਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੂੰ ਖੁੱਲੇ ਮਨ ਦੇ ਨਾਲ ਸੱਦਾ ਆ। ਆਓ ਤੇ ਪ੍ਰਭੂ ਦੀ ਆਸ਼ੀਸ਼ ਤੇ ਬਰਕਤ ਨੂੰ ਪ੍ਰਾਪਤ ਕਰੋ। ਤੀਹ ਤਰੀਕ ਨੂੰ, ਆ ਜਿਹੜੀ ਤੀਹ ਜੁਲਾਈ ਆ, ਦਿਨ ਬੁੱਧਵਾਰ, ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਪ੍ਰਭੂ ਦੇ ਜਿਹੜੇ ਵਚਨ, ਪ੍ਰਭੂ ਦੇ ਸੇਵਕ ਜਿਹੜੇ ਆ ਵਡਮੁੱਲੇ ਵਚਨ ਜਿਹੜੇ ਆ ਤੁਹਾਡੇ ਨਾਲ ਸ਼ੇਅਰ ਕਰਨਗੇ। ਪਵਿੱਤਰ ਬਾਈਬਲ ਦੇ ਵਿੱਚੋਂ ਅ, ਅ, ਸੁਖਵਿੰਦਰ ਰਾਜਾ ਜੀ, ਜਿਹੜੇ ਕਿ ਪ੍ਰਭੂ ਦੇ ਬਹੁਤ ਅੱਛੇ ਉੱਘੇ ਸੇਵਕ ਨੇ, ਉਹ ਪਵਿੱਤਰ ਬਾਈਬਲ ਦੇ ਵਿੱਚੋਂ ਜਿਹੜੇ ਆ ਅ, ਜਿਹੜੀ ਆ ਉਹ ਵਚਨਾਂ ਦੇ ਨਾਲ ਸਰਾਬੋਰ ਕਰਨਗੇ। ਔਰ ਜਿਹੜੇ ਅ, ਪ੍ਰਭੂ ਦੇ ਗੁਣਗਾਨ ਕਰਨ ਵਾਲੀ ਜਿਹੜੀ ਵਰਸ਼ਿਪ ਟੀਮ ਹੈ, ਉਹ ਵੀ ਬੜੀ ਤਿਆਰੀ ਦੇ ਨਾਲ ਆਤਮਿਕ ਚੀਜ਼ਾਂ ਨੂੰ ਨਾਲ ਲੈ ਕੇ ਆਪਣੇ ਜਿਹੜੇ ਪ੍ਰਭੂ ਦੇ ਭਜਨ ਹੈ ਪੇਸ਼ ਕਰਨਗੇ। ਔਰ ਲੰਗਰ ਦਾ ਵੀ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ।
ਹਰ ਤਰੀਕੇ ਦੀ ਫੈਸਿਲਿਟੀ ਜਿਹੜੀ ਹੈ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਿਹੜੀ ਹੈ ਉਹਨਾਂ ਦੇ ਨਾਲ ਮਿਲ ਕੇ ਜਿਹੜੀ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਸੀ ਉਹਨੂੰ ਫੁੱਲਫਿਲ ਕੀਤਾ ਗਿਆ ਆ। ਚਾਹੇ ਉਹ ਪਾਣੀ ਦਾ ਇੰਤਜ਼ਾਮ ਹੋਵੇ, ਚਾਹੇ ਉਹ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਹੋਵੇ, ਚਾਹੇ ਸਿਟਿੰਗ ਏਰੀਆ ਹੋਵੇ, ਚਾ- ਚਾਹੇ ਸਾਡੇ ਆਪਣੇ ਵਲੰਟੀਅਰ ਵੀ ਸੇਵਾ ਦੇ ਵਿੱਚ ਤਤਪਰ ਰਹਿਣਗੇ, ਪ੍ਰਸ਼ਾਸਨ ਦੇ ਨਾਲ ਮੋਢੇ ਦੇ ਨਾਲ ਨਾਲ ਮੋਢਾ ਜੋੜ ਕੇ ਪ੍ਰਸ਼ਾਸਨ ਦੇ ਨਾਲ ਵੀ ਪੂਰੀ ਹੈਲਪ ਕਰਨਗੇ, ਤਾਂ ਕਿ ਵੱਡੀ ਭੀੜ ਜਿਹੜੀ ਜਿਹੜੀ ਇੱਥੇ ਆ ਰਹੀ ਹੈ, ਵੱਡਾ ਜਿਹੜਾ ਸ- ਜਿਹੜੇ ਸ- ਇਕੱਠ ਹੋ ਰਿਹਾ ਹੈ, ਉਹਦੇ ਵਿੱਚ ਅਸੀਂ ਪ੍ਰਸ਼ਾਸਨ ਨਾਲ ਵੀ ਸਹਿਯੋਗ ਕਰਾਂਗੇ ਔਰ ਸਾਡੇ ਵਲੰਟੀਅਰ ਵੀ ਆਪਣੀ ਜਿਹੜੀ ਹੈ ਸੇਵਾ ਭਾਵਨਾ ਨੂੰ ਜਾਰੀ ਰੱਖਣਗੇ।
ਤੇ ਸੁਖਵਿੰਦਰ ਰਾਜਾ ਜੀ ਨਾਲ ਲਾਗੇ ਲਾਗੇ ਜਿਹੜੇ ਪਿੰਡ ਆ ਜੀ, ਦਾਣਾ ਮੰਡੀ ਦੇ ਝਬਾਲ ਰੋਡ ਦੇ ਲਾਗੇ ਕਿਹੜੇ ਪਿੰਡਾਂ 'ਚ ਛੋਟੀਆਂ ਚਰਚਾਂ, ਉਹਨਾਂ ਦੇ ਪਾਸਟਰ ਸਾਹਿਬਾਨ ਵੀ ਉੱਥੇ ਆਉਣਗੇ?
ਦੇਖੋ, ਆ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਪਾਸਟਰ ਸਾਹਿਬਾਨ, ਬਿਸ਼ਪ ਸਾਹਿਬਾਨ, ਪਾਦਰੀ ਸਾਹਿਬਾਨ ਔਰ ਸਾਡੇ ਰਾਜਨੀਤਿਕ, ਸਮਾਜਿਕ ਸਾਰੇ ਹੀ ਸੰਗਠਨ, ਸਾਰੇ ਹੀ ਜਿਹੜੀਆਂ ਹਸਤੀਆਂ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਬਿਰਾਜਮਾਨ ਹੈ ਮੰਚ ਤੇ, ਔਰ ਇਹ ਸਾਰੇ ਹੀ ਸਹਿਯੋਗ ਕਰ ਰਹੇ ਨੇ। ਔਰ ਇਹ ਆਪਣੇ ਆਪਣੇ ਸੰਗਤਾਂ ਨੂੰ ਲੈ ਕੇ ਔਰ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਮੈਸੇਜ ਲਗਾ ਰਹੇ ਨੇ, ਚਾਹੇ ਉਹ ਸੋਸ਼ਲ ਮੀਡੀਆ ਤੇ ਹੋਵੇ, ਚਾਹੇ ਜਾ ਕੇ ਇਨਵੀਟੇਸ਼ਨ ਦੇਣਾ ਹੋਵੇ। ਸੋ ਆਸ ਕਰਦੇ ਹਾਂ ਉਸ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬਹੁਤ ਵੱਡਾ ਇਕੱਠ ਜਿਹੜਾ ਆ ਉਹ ਬਰਕਤਾਂ ਨੂੰ ਪ੍ਰਾਪਤ ਕਰਦਾ ਹੋਇਆ ਤੁਹਾਨੂੰ ਨਜ਼ਰ ਆਊਗਾ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਜਸਪਾਲ ਮਸੀਹ, ਮੁੱਖ ਸੇਵਾਦਾਰ, ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ। ਅੱਜ ਜੋ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਸਾਡਾ ਮਕਸਦ ਆ, ਉਹ ਇਹੋ ਹੀ ਆ ਕਿ ਮਸੀਹ ਭਾਈਚਾਰਾ ਜਿਹੜਾ ਵਾ ਸ਼ਾਂਤੀ ਪਸੰਦ ਅਤੇ ਪਿਆਰ ਨੂੰ ਪਸੰਦ ਕਰਨ ਵਾਲਾ ਜਿਹੜਾ ਵਾ ਉਹ ਮਸੀਹ ਭਾਈਚਾਰਾ ਵਾ, ਔਰ ਸਾਡੇ ਪ੍ਰਭੂ ਯਿਸੂ ਮਸੀਹ ਦਾ ਵੀ ਇਹੋ ਸੰਦੇਸ਼ ਆ ਕਿ ਸਭਨਾਂ ਨਾਲ ਪਿਆਰ ਕਰੋ। ਉਹਦੇ ਤਹਿਤ ਹੀ ਇੱਕ ਭਾਰੀ ਮਸੀਹ ਸੰਮੇਲਨ, ਜਿਸ ਦਾ ਨਾਮ ਹੀ ਪਿਆਰ ਦਾ ਸੁਨੇਹਾ ਵਾ, ਕਿ ਘਰ ਘਰ ਪਿਆਰ ਪਹੁੰਚੇ। ਅੱਜ ਕੱਲ ਬਹੁਤ ਜ਼ਿਆਦਾ ਨਫ਼ਰਤ ਫੈਲੀ ਹੋਈ ਆ ਇੱਕ ਦੂਜੇ ਦੇ ਧਰਮਾਂ ਦੇ ਪ੍ਰਤੀ। ਉਹਨਾਂ ਸਾਰੀਆਂ ਚੀਜ਼ਾਂ ਨੂੰ ਖਤਮ ਕਰਦੇ ਹੋਏ ਸਾਡੇ ਅਪੋਸਟਲ ਸੁਖਵਿੰਦਰ ਰਾਜਾ ਜੀ ਜਿਹੜੇ ਮਿਨਿਸਟਰੀ, ਉਹਨਾਂ ਵੱਲੋਂ, ਜਿਨ੍ਹਾਂ ਦੇ ਚੀਫ ਪਾਸਟਰ ਅਪੋਸਟਲ ਸੁਖਵਿੰਦਰ ਰਾਜਾ ਜੀ ਹਨ, ਉਹਨਾਂ ਦੁਆਰਾ ਮਿਤੀ ਤੀਹ ਜੁਲਾਈ ਦੋ ਹਜ਼ਾਰ ਪੱਚੀ ਨੂੰ ਸਮਾਂ ਸ਼ਾਮ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਜਿਹੜਾ ਵਾ ਉਹ ਅੰਮ੍ਰਿਤਸਰ ਦੀ ਧਰਤੀ ਤੇ ਸਥਾਨ ਦਾਣਾ ਮੰਡੀ, ਭਗਤਾਂ ਵਾਲਾ ਦਾਣਾ ਮੰਡੀ ਅੰਮ੍ਰਿਤਸਰ, ਉੱਥੇ ਇੱਕ ਭਾਰੀ ਮਸੀਹ ਸੰਮੇਲਨ ਜਿਹੜਾ ਸਤਸੰਗ ਹੋਣ ਜਾ ਰਿਹਾ ਵਾ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਸੀਹ ਭਾਈਚਾਰੇ ਦੀਆਂ ਸੰਗਤਾਂ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕਰਨਗੀਆਂ, ਔਰ ਬਹੁਤ ਸਾਰੇ ਲੋਕ ਜੋ ਵਿਸ਼ਵਾਸ ਦੇ ਨਾਲ ਆਣਗੇ, ਉਹ ਦੁਖੀਆਂ ਦੁਖੀ ਬਿਮਾਰ ਰੋਗਾਂ ਤੋਂ ਜਿਹੜੀ ਉਹ ਚੰਗਿਆਈ ਵੀ ਪਾਣਗੇ, ਵਿਸ਼ਵਾਸ ਦੇ ਨਾਲ ਜਿਹੜੇ ਆਣਗੇ, ਕਿਉਂਕਿ ਪ੍ਰਭੂ ਚੰਗਾ ਕਰਦਾ ਵਾ ਔਰ ਕਰਦਾ ਰਹੇਗਾ ਤੇ ਕਰਦਾ ਆਇਆ ਵਾ ਔਰ ਕਰਦਾ ਰਹੇਗਾ ਇਹ, ਕਿਉਂਕਿ ਸਾਡੀ ਬਾਈਬਲ ਦਾ ਸਿਧਾਂਤ ਆ, ਬਾਈਬਲ ਜਿਹੜੀ ਚਮਤਕਾਰਾਂ ਤੇ ਚਿੰਨ੍ਹਾਂ ਤੇ ਹੀ ਆ। ਇਸ ਕਰਕੇ ਜਿਹੜਾ ਵਾ ਸਭਨਾਂ ਨੂੰ ਜਿਹੜਾ ਹੱਥ ਜੋੜ ਕੇ ਬੇਨਤੀ ਆ ਪੂਰੇ ਮਸੀਹ ਭਾਈਚਾਰੇ ਨੂੰ ਕਿ ਮਿਤੀ ਤੀਹ ਜੁਲਾਈ ਨੂੰ ਸਮਾਂ ਠੀਕ ਛੇ ਵਜੇ ਭਗਤਾਂ ਵਾਲੇ ਦਾਣਾ ਮੰਡੀ ਵਿਖੇ ਪਹੁੰਚੋ ਔਰ ਪਹੁੰਚ ਕੇ ਪ੍ਰਭੂ ਦੇ ਘਰ ਤੋਂ ਆਸ਼ੀਸ਼ਾਂ ਬਰਕਤਾਂ ਪਾਈਏ ਔਰ ਜਿਹੜਾ ਵਾ ਸਭਨਾਂ ਦੇ ਵਿੱਚ ਪਿਆਰ ਦੀ ਜਿਹੜੀ ਗੱਲ ਕਰੀਏ ਔਰ ਪਿਆਰ ਦਾ ਸੁਨੇਹਾ ਦੇ ਕੇ ਔਰ ਪ੍ਰਭੂ ਕੋਲੋਂ ਜਿਹੜੀ ਆਸ਼ੀਸ਼ ਔਰ ਬਰਕਤਾਂ ਪਾ ਕੇ ਬਾਗੋ ਬਾਗ ਹੋਈਏ। ਇੱਕ ਵਾਰੀ ਸਾਰਿਆਂ ਨੂੰ ਨਿਮਰਤਾ ਸਹਿਤ ਮਸੀਹ ਭਾਈਚਾਰੇ ਨੂੰ ਔਰ ਸਰਬ ਸਮਾਜ ਨੂੰ ਮੇਰੀ ਬੇਨਤੀ ਆ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਤੀਹ ਜੁਲਾਈ ਨੂੰ ਆ ਕੇ ਔਰ ਉਸ ਜੋ ਕਨਵੈਨਸ਼ਨ ਦੀਆਂ ਜਿਹੜੀਆਂ ਵਾ ਰੌਣਕਾਂ ਨੂੰ ਵਧਾਓ। ਧੰਨਵਾਦ ਸਾਰਿਆਂ ਨੂੰ, ਜੈ ਮਸੀਹ। ਹਾਲੇਲੂਇਆ, ਹਾਲੇਲੂਇਆ।
ਹਾਂ, ਸਭ ਨੂੰ ਜੈ ਮਸੀਹ ਦੀ। ਮੈਂ ਪ੍ਰਭੂ ਦਾ ਦਾਸ ਪਾਸਟਰ ਸੁਖਦੇਵ ਗਿੱਲ ਅ, ਅੰਮ੍ਰਿਤਸਰ ਤੋਂ ਹੀ ਹਾਂ ਔਰ ਰੱਬ ਦੇ ਬੰਦੇ ਵੈਲਫੇਅਰ ਪਾਸਟਰ ਐਸੋਸੀਏਸ਼ਨ ਦਾ ਪ੍ਰਭੂ ਨੇ ਮੈਨੂੰ ਚੇਅਰਮੈਨ ਲਗਾਇਆ ਹੈ ਔਰ ਮੇਰੇ ਨਾਲ ਰੱਬ ਦੇ ਬੰਦੇ ਵੈਲਫੇਅਰ ਪਾਸਟਰ ਐਸੋਸੀਏਸ਼ਨ ਤੋਂ ਪ੍ਰੈਜ਼ੀਡੈਂਟ ਸਾਹਿਬ ਪਹੁੰਚੇ ਨੇ। ਧੰਨਵਾਦ ਕਰਦੇ ਹਾਂ ਪਰਮੇਸ਼ਵਰ ਦਾ ਕਿ ਪਰਮੇਸ਼ਵਰ ਨੇ ਸੁਖਵਿੰਦਰ ਰਾਜਾ ਜੀ ਨੂੰ ਅੰਮ੍ਰਿਤਸਰ ਦੇ ਵਿੱਚ ਆਉਣ ਦਾ ਸਮਾਂ ਦਿੱਤਾ ਹੈ ਔਰ ਅਸੀਂ ਦਿਲ ਤੋਂ ਸਵਾਗਤ ਕਰਦੇ ਹਾਂ ਪ੍ਰਭੂ ਦੇ ਦਾਸ ਦਾ ਔਰ ਅਪੀਲ ਕਰਦੇ ਹਾਂ ਉਹਨਾਂ ਸਭ ਭੈਣ ਭਰਾਵਾਂ ਅੱਗੇ ਜੋ ਸਾਡੇ ਹਲਕੇ ਦੇ ਵਿੱਚ, ਹਲਕਾ ਦੱਖਣੀ ਦੇ ਵਿੱਚ ਰਹਿ ਰਹੇ ਨੇ। ਹਲਕਾ ਦੱਖਣੀ ਦੇ ਵਿੱਚ ਭਗਤਾਂ ਵਾਲੇ ਦਾਣਾ ਮੰਡੀ ਦੇ ਵਿੱਚ ਬਹੁਤ ਵੱਡਾ ਸੰਮੇਲਨ ਹੋਣ ਵਾਸਤੇ ਜਾ ਰਿਹਾ। ਜਿਵੇਂ ਕਿ ਪ੍ਰਭੂ ਦੇ ਦਾਸ ਨੇ ਉਸ ਸੰਮੇਲਨ ਦਾ ਨਾਮ ਹੀ ਰੱਖਿਆ ਹੈ ਪਿਆਰ ਦਾ ਸੁਨੇਹਾ, ਕਿਉਂਕਿ ਪ੍ਰਭੂ ਯਿਸੂ ਮਸੀਹ ਸੰਸਾਰ ਦੇ ਵਿੱਚ ਪਿਆਰ ਵੰਡਣ ਆਇਆ ਔਰ ਬੜਾ ਜ਼ਰੂਰੀ ਹੈ ਕਿ ਸਾਡੀ ਆਪਸੀ ਸਾਂਝ ਹੋਵੇ, ਸਾਡਾ ਆਪਸੀ ਭਾਈਚਾਰਾ ਹੋਵੇ, ਜਿਹਦੇ ਵਿੱਚ ਅਸੀਂ ਸਭ ਰਲ ਮਿਲ ਕੇ ਰਹੀਏ। ਔਰ ਸਾਰੇ ਹੀ ਲੋਕਾਂ ਦੇ ਅੱਗੇ ਮੇਰੀ ਬੇਨਤੀ ਆ ਕਿ ਭਗਤਾਂ ਵਾਲੇ ਦਾਣਾ ਮੰਡੀ ਦੇ ਵਿੱਚ ਜੋ ਸੁਖਵਿੰਦਰ ਰਾਜਾ ਮਿਨਿਸਟਰੀ ਦੇ ਵੱਲੋਂ ਬਹੁਤ ਵੱਡਾ ਮਸੀਹ ਸੰਮੇਲਨ ਕਰਵਾਇਆ ਜਾ ਰਿਹਾ ਹੈ, ਉਹਦੇ ਵਿੱਚ ਸਭ ਪਹੁੰਚੋ ਔਰ ਰਲ ਮਿਲ ਕੇ ਪ੍ਰਭੂ ਦੀ ਉਸਤਤ ਕਰੋ, ਪਰਮੇਸ਼ਵਰ ਦੇ ਕੋਲੋਂ ਬਰਕਤ ਨੂੰ ਪ੍ਰਾਪਤ ਕਰੋ। ਔਰ ਮੈਂ ਵਾਅਦਾ ਕਰਦਾ ਹਾਂ ਕਿ ਸਾਡੀ ਐਸੋਸੀਏਸ਼ਨ ਰੱਬ ਦੇ ਬੰਦੇ ਵੈਲਫੇਅਰ ਪਾਸਟਰ ਐਸੋਸੀਏਸ਼ਨ ਦੇ ਜਿੰਨੇ ਵੀ ਖੁਦਾਵੰਦ ਦੇ ਦਾਸ ਇਸ ਐਸੋਸੀਏਸ਼ਨ ਦੇ ਵਿੱਚ ਨੇ, ਅਸੀਂ ਸਾਰੇ ਰਲ ਮਿਲ ਕੇ ਪ੍ਰਭੂ ਦੇ ਦਾਸ ਸੁਖਵਿੰਦਰ ਰਾਜਾ ਜੀ ਦਾ ਸਾਥ ਦੇਵਾਂਗੇ ਔਰ ਵੱਧ ਤੋਂ ਵੱਧ ਹੀ ਸੰਗਤ ਲੈ ਕੇ ਆਵਾਂਗੇ। ਜਿਸ ਤਰ੍ਹਾਂ ਵੀ ਸਾਡੀ ਡਿਊਟੀ ਲਗਾਈ ਜਾਵੇ, ਅਸੀਂ ਆਪਣੀ ਡਿਊਟੀ ਨੂੰ ਨਿਭਾਵਾਂਗੇ। ਖੁਦਾ ਸਭ ਨੂੰ ਬਰਕਤ ਦੇ। ਆਮੀਨ।
ਸਾਰੇ ਖੁਦਾਵੰਦ ਦੇ ਖਾਦਮਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਮਸੀਹੀ ਕਲੀਸਿਆਵਾਂ ਨੂੰ ਮੇਰੇ ਵੱਲੋਂ ਪ੍ਰਭੂ ਯਿਸੂ ਮਸੀਹ ਜੀ ਦੇ ਮਿੱਠੇ ਔਰ ਪਵਿੱਤਰ ਨਾਮ ਦੇ ਵਿੱਚ ਪਿਆਰ ਭਰੀ ਜੈ ਮਸੀਹ ਦੀ। ਸੋ ਮੈਂ pastor Gurvinder Gill, Calvary Christian Church Agape International Ministry ਤੋਂ ਹਾਂ। ਔਰ ਜਿਵੇਂ ਕਿ ਇੱਕ ਬੜਾ ਹੀ ਖੂਬਸੂਰਤ ਸਵਾਲ ਕੀਤਾ ਸੀ ਕਿ ਜਿਹੜੇ ਲੋਕਲ ਪਾਸਟਰ ਜਿਹੜੇ ਨਜ਼ਦੀਕ ਹਨ ਦਾਣਾ ਮੰਡੀ ਦੇ, ਕਿ ਉਹ ਵੀ ਵਿੱਚ ਸਾਥ ਦੇ ਰਹੇ ਨੇ ਇਸ ਮੀਟਿੰਗ ਦੇ ਲਈ। ਔਰ ਮੈਂ ਪਾਸਟਰ ਗੁਰਵਿੰਦਰ ਗਿੱਲ ਦਾਣਾ ਮੰਡੀ ਤੋਂ ਹੀ ਹਾਂ ਔਰ ਅਸੀਂ ਬੜੇ ਹੀ ਵਿਸ਼ੇਸ਼ ਤਰੀਕੇ ਦੇ ਨਾਲ ਪਾਸਟਰ ਸੁਖਵਿੰਦਰ ਰਾਜਾ ਮਿਨਿਸਟਰੀ ਦਾ ਸਾਥ ਦੇਣ ਦੇ ਲਈ ਤਿਆਰ ਹਾਂ ਔਰ ਜਿੰਨੇ ਵੀ ਲੋਕਲ ਪਾਸਟਰਸ ਨੇ, ਉਹ ਸਭ ਇਸ ਇਬਾਦਤ ਦੇ ਵਿੱਚ ਆ ਰਹੇ ਨੇ ਪੂਰੀ ਧੂਮਧਾਮ ਦੇ ਨਾਲ। ਔਰ ਅਸੀਂ ਸਭ ਮਿਲ ਕੇ ਇੱਕ ਹੀ ਸਾਡਾ ਮਕਸਦ ਹੈ, ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਤੇ ਸਾਮਰਥੀ ਨਾਮ ਨੂੰ ਉੱਚਾ ਕਰਨਾ, ਤੇ ਅਸੀਂ ਉਸ ਦਾ ਨਾਮ ਉੱਚਾ ਕਰਨ ਦੇ ਲਈ ਸਭ ਇੱਕ ਮੰਚ ਦੇ ਉੱਤੇ ਹਾਂ। ਔਰ ਜਿਵੇਂ ਕਿ ਤੁਸੀਂ ਦੇਖਿਆ ਹੀ ਹੈ ਕਿ ਇਸ ਪਾਸਟਰ ਕਾਨਫਰੰਸ ਦੇ ਵਿੱਚ ਬਹੁਤ ਹੀ ਪਰਮੇਸ਼ਰ ਦੇ ਮਹਾਨ ਖਾਦਮ ਔਰ ਸਾਡੇ ਮਸੀਹੀ ਕੌਮ ਦੇ ਆਗੂ ਪ੍ਰਧਾਨ ਜੌਨ ਕੋਟਲੀ ਜੀ ਵੀ ਪਹੁੰਚੇ ਹਨ ਔਰ ਅਸੀਂ ਸਭ ਮਿਲ ਕੇ ਪ੍ਰਭੂ ਦੇ ਨਾਮ ਨੂੰ ਉੱਚਾ ਕਰਨ ਦੇ ਲਈ ਤਿਆਰ ਹਾਂ। ਸੋ ਸਭ ਨੂੰ ਇੱਕ ਵਾਰੀ ਫਿਰ ਤੋਂ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ ਜੀ।
ਉਹ ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਬਲਵਿੰਦਰ ਸ਼ਿਮੋਨ, ਮੈਂ ਮਹਿਤਾ ਰੋਡ ਮਕਬੂਲਪੁਰੇ ਦਾ ਰਹਿਣ ਵਾਲਾ ਹਾਂ ਔਰ ਮੈਂ ਸ- ਸਭ ਲੋਕਾਂ ਨੂੰ ਇੱਕ ਅੱਛਾ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਪ੍ਰਭੂ ਦੇ ਦਾਸ ਪਾਸਟਰ ਸੁਖਵਿੰਦਰ ਰਾਜਾ ਜੀ ਨੇ ਭਗਤਾਂ ਵਾਲੇ ਦਾਣਾ ਮੰਡੀ ਦੇ ਵਿੱਚ ਇੱਕ ਵੱਡੀ ਸਭਾ ਰੱਖੀ ਗਈ ਆ ਦਿਨ ਬੁੱਧਵਾਰ ਤੀਹ ਤਰੀਕ ਨੂੰ। ਮੈਂ ਚਾਹੁੰਦਾ ਕਿ ਜਿੰਨੇ ਵੀ ਉਸ ਜਗ੍ਹਾ ਦੇ ਲਾਗੇ ਚਾਗੇ ਦੇ ਪਾਸਬਾਨ ਆ, ਕਲੀਸਿਆਵਾਂ ਆ, ਜਿਹੜੀ ਵੀ ਮੇਰੀ ਆਵਾਜ਼ ਨੂੰ ਸੁਣਦੀਆਂ ਨੇ, ਔਰ ਅਸੀਂ ਵੀ ਪੂਰਾ ਪਾਸੀ ਦਾ ਸਹਿਯੋਗ ਦੇ ਰਹੇ ਹਾਂ, ਸਾਥ ਦੇ ਰਹੇ ਹਾਂ। ਤੁਸੀਂ ਵੀ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਆਓ ਔਰ ਉਸ ਜਗ੍ਹਾ ਤੇ ਪਿਆਰ ਦੇ ਸੁਨੇਹੇ ਨੂੰ ਸੁਣਨਾ ਆ ਔਰ ਬਹੁਤ ਸਾਰੇ ਲੋਕ ਉਸ ਜਗ੍ਹਾ ਤੇ ਰਿਸ਼ਤੇਦਾਰ, ਭੈਣ ਭਰਾ ਨੂੰ ਤੁਸੀਂ ਲੈ ਕੇ ਆ ਸਕਦੇ ਜੋ। ਖਾਸ ਲੰਗਰ ਦਾ ਪ੍ਰਬੰਧ ਆ, ਹਰ ਇੱਕ ਚੀਜ਼ ਦਾ ਉਸ ਜਗ੍ਹਾ ਤੇ ਖਾਸ ਪ੍ਰਬੰਧ ਕੀਤਾ ਗਿਆ, ਜਿਹਦੇ ਵਿੱਚ ਕਿਸੇ ਵੀ ਗੱਲ ਦੀ ਕੋਈ ਤੰਗੀ ਸ਼ੰਗੀ ਨਹੀਂ ਹੋਵੇਗੀ ਤੁਹਾਨੂੰ ਔਰ ਤੁਸੀਂ ਬਹੁਤ ਸਾਰੀਆਂ ਬਰਕਤਾਂ ਨੂੰ ਪਾਓਗੇ।
ਹਾਲੇਲੂਇਆ।